ਇਹ ਉਹ ਸੁਖਬੀਰ ਸਿੰਘ ਬਾਦਲ ਤੋਂ ਵੱਧ ਗਰਕਿਆ ਹੋਰ ਕੌਣ ਹੋ ਸਕਦਾ ਆ, ਜਿਹਦੇ ਰਾਜ ਦੇ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋਈਆਂ, ਇਨਸਾਫ ਮੰਗਦੇ ਰੋਸ ਪ੍ਰਗਟਾਉਂਦੇ ਸਿੰਘਾਂ ਨੂੰ ਗੋਲੀਆਂ ਦੇ ਨਾਲ ਜਿਹੜਾ ਭੁੰਨ ਦਿੱਤਾ ਗਿਆ, ਸਿੰਘਾਂ ਦੇ ਕਾਤਲ ਬੁੱਚੜ ਸੁਮੇਧ ਸੈਣੀ ਇਜ਼ਹਾਰ ਆਲਮ ਵਰਗਿਆਂ ਨੂੰ ਤੁਸੀਂ ਜਿਹੜੇ ਵੱਡੇ ਅਹੁਦੇ ਆ ਉਹ ਦਿੱਤੇ। ਆ ਡੇਰਾ ਸਿਰਸਾ ਮੁਖੀ ਨੂੰ ਤੁਸੀਂ ਜਿਹੜਾ ਆ ਉਹ ਮਾਫੀ ਦਵਾ ਦਿੱਤੀ, ਜਥੇਦਾਰਾਂ ਨੂੰ ਤੁਸੀਂ ਆਪਣੀ ਚੰਡੀਗੜ੍ਹ ਕੋਠੀ ਦੇ ਵਿੱਚ ਸੱਦ ਲਿਆ, ਸ਼੍ਰੋਮਣੀ ਕਮੇਟੀ ਦੀ ਗੋਲਕ ਵਿੱਚੋਂ 95 ਲੱਖ ਰੁਪਏ ਦੇ ਜਿਹੜੇ ਤੁਸੀਂ ਇਸ਼ਤਿਹਾਰ ਆ ਉਹ ਦਵਾ ਦਿੱਤੇ। ਇਸੇ ਤਰ੍ਹਾਂ ਤੁਸੀਂ ਪੰਜਾਬ ਨੂੰ ਜਿਹੜਾ ਆ ਉਹ ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦਾ ਜਿਹੜਾ ਦਰਿਆ ਆ ਉਹ ਵਗਾ ਦਿੱਤਾ, ਭ੍ਰਿਸ਼ਟਾਚਾਰ ਬਣਾ ਦਿੱਤਾ ਪੰਜਾਬ ਨੂੰ। ਸੁਖਬੀਰ ਸਿੰਘ ਬਾਦਲ ਤੋਂ ਵੱਧ ਗਰਕਿਆ ਬੰਦਾ ਹੋਰ ਕੌਣ ਹੋ ਸਕਦਾ ਆ? ਹੋਰ ਕਿਹਨੂੰ ਲੱਭਦੇ ਪਏ ਆ ਤੁਸੀਂ? ਫਿਰ ਉਹਨੂੰ ਹੀ ਜਿਹੜਾ ਆ ਉਹ ਜਥੇਦਾਰ ਸੁਖਬੀਰ ਸਿੰਘ ਬਾਦਲ ਨੂੰ ਹੀ ਬਣਾ ਦਿਓ ਸਾਰੀ ਸ਼੍ਰੋਮਣੀ ਕਮੇਟੀ ਬਾਦਲ ਜੁੰਡਲੀ ਰਲ ਕੇ। ਸੁਖਬੀਰ ਸਿੰਘ ਬਾਦਲ ਖੁਦ ਆਪ ਹੀ ਐਲਾਨ ਕਰ ਦੇਵੇ, ਉਹ ਸੁਖਬੀਰ ਸਿੰਘ ਬਾਦਲ ਕਵੇ ਕਿ ਉਹੀ ਤਖਤਾਂ ਦਾ ਜਥੇਦਾਰ ਵੀ ਉਹੀ ਆ ਤੇ ਅਕਾਲੀ ਦਲ ਦਾ ਪ੍ਰਧਾਨ ਵੀ ਉਹੀ ਆ ਤੇ ਸ਼੍ਰੋਮਣੀ ਕਮੇਟੀ ਦਾ ਵੀ ਪ੍ਰਧਾਨ ਉਹੀ ਆ। ਇਹ ਉਹ ਸੁਖਬੀਰ ਸਿੰਘ ਬਾਦਲ ਤੋਂ ਵੱਧ ਗਰਕਿਆ ਹੋਰ ਕੌਣ ਹੋ ਸਕਦਾ ਆ, ਜਿਹਦੇ ਰਾਜ ਦੇ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋਈਆਂ, ਇਨਸਾਫ ਮੰਗਦੇ ਰੋਸ ਪ੍ਰਗਟਾਉਂਦੇ ਸਿੰਘਾਂ ਨੂੰ ਗੋਲੀਆਂ ਦੇ ਨਾਲ ਜਿਹੜਾ ਭੁੰਨ ਦਿੱਤਾ ਗਿਆ, ਸਿੰਘਾਂ ਦੇ ਕਾਤਲ ਬੁੱਚੜ ਸੁਮੇਧ ਸੈਣੀ ਇਜ਼ਹਾਰ ਆਲਮ ਵਰਗਿਆਂ ਨੂੰ ਤੁਸੀਂ ਜਿਹੜੇ ਵੱਡੇ ਅਹੁਦੇ ਆ ਉਹ ਦਿੱਤੇ। ਆ ਡੇਰਾ ਸਿਰਸਾ ਮੁਖੀ ਨੂੰ ਤੁਸੀਂ ਜਿਹੜਾ ਆ ਉਹ ਮਾਫੀ ਦਵਾ ਦਿੱਤੀ, ਜਥੇਦਾਰਾਂ ਨੂੰ ਤੁਸੀਂ ਆਪਣੀ ਚੰਡੀਗੜ੍ਹ ਕੋਠੀ ਦੇ ਵਿੱਚ ਸੱਦ ਲਿਆ, ਸ਼੍ਰੋਮਣੀ ਕਮੇਟੀ ਦੀ ਗੋਲਕ ਵਿੱਚੋਂ 95 ਲੱਖ ਰੁਪਏ ਦੇ ਜਿਹੜੇ ਤੁਸੀਂ ਇਸ਼ਤਿਹਾਰ ਆ ਉਹ ਦਵਾ ਦਿੱਤੇ। ਇਸੇ ਤਰ੍ਹਾਂ ਤੁਸੀਂ ਪੰਜਾਬ ਨੂੰ ਜਿਹੜਾ ਆ ਉਹ ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦਾ ਜਿਹੜਾ ਦਰਿਆ ਆ ਉਹ ਵਗਾ ਦਿੱਤਾ, ਭ੍ਰਿਸ਼ਟਾਚਾਰ ਬਣਾ ਦਿੱਤਾ ਪੰਜਾਬ ਨੂੰ। ਸੁਖਬੀਰ ਸਿੰਘ ਬਾਦਲ ਤੋਂ ਵੱਧ ਗਰਕਿਆ ਬੰਦਾ ਹੋਰ ਕੌਣ ਹੋ ਸਕਦਾ ਆ? ਹੋਰ ਕਿਹਨੂੰ ਲੱਭਦੇ ਪਏ ਆ ਤੁਸੀਂ? ਫਿਰ ਉਹਨੂੰ ਹੀ ਜਿਹੜਾ ਆ ਉਹ ਜਥੇਦਾਰ ਸੁਖਬੀਰ ਸਿੰਘ ਬਾਦਲ ਨੂੰ ਹੀ ਬਣਾ ਦਿਓ ਸਾਰੀ ਸ਼੍ਰੋਮਣੀ ਕਮੇਟੀ ਬਾਦਲ ਜੁੰਡਲੀ ਰਲ ਕੇ। ਸੁਖਬੀਰ ਸਿੰਘ ਬਾਦਲ ਖੁਦ ਆਪ ਹੀ ਐਲਾਨ ਕਰ ਦੇਵੇ, ਉਹ ਸੁਖਬੀਰ ਸਿੰਘ ਬਾਦਲ ਕਵੇ ਕਿ ਉਹੀ ਤਖਤਾਂ ਦਾ ਜਥੇਦਾਰ ਵੀ ਉਹੀ ਆ ਤੇ ਅਕਾਲੀ ਦਲ ਦਾ ਪ੍ਰਧਾਨ ਵੀ ਉਹੀ ਆ ਤੇ ਸ਼੍ਰੋਮਣੀ ਕਮੇਟੀ ਦਾ ਵੀ ਪ੍ਰਧਾਨ ਉਹੀ ਆ। ਇਹ ਉਹ ਸੁਖਬੀਰ ਸਿੰਘ ਬਾਦਲ ਤੋਂ ਵੱਧ ਗਰਕਿਆ ਹੋਰ ਕੌਣ ਹੋ ਸਕਦਾ ਆ, ਜਿਹਦੇ ਰਾਜ ਦੇ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋਈਆਂ, ਇਨਸਾਫ ਮੰਗਦੇ ਰੋਸ ਪ੍ਰਗਟਾਉਂਦੇ ਸਿੰਘਾਂ ਨੂੰ ਗੋਲੀਆਂ ਦੇ ਨਾਲ ਜਿਹੜਾ ਭੁੰਨ ਦਿੱਤਾ ਗਿਆ, ਸਿੰਘਾਂ ਦੇ ਕਾਤਲ ਬੁੱਚੜ ਸੁਮੇਧ ਸੈਣੀ ਇਜ਼ਹਾਰ ਆਲਮ ਵਰਗਿਆਂ ਨੂੰ ਤੁਸੀਂ ਜਿਹੜੇ ਵੱਡੇ ਅਹੁਦੇ ਆ ਉਹ ਦਿੱਤੇ। ਆ ਡੇਰਾ ਸਿਰਸਾ ਮੁਖੀ ਨੂੰ ਤੁਸੀਂ ਜਿਹੜਾ ਆ ਉਹ ਮਾਫੀ ਦਵਾ ਦਿੱਤੀ, ਜਥੇਦਾਰਾਂ ਨੂੰ ਤੁਸੀਂ ਆਪਣੀ ਚੰਡੀਗੜ੍ਹ ਕੋਠੀ ਦੇ ਵਿੱਚ ਸੱਦ ਲਿਆ, ਸ਼੍ਰੋਮਣੀ ਕਮੇਟੀ ਦੀ ਗੋਲਕ ਵਿੱਚੋਂ 95 ਲੱਖ ਰੁਪਏ ਦੇ ਜਿਹੜੇ ਤੁਸੀਂ ਇਸ਼ਤਿਹਾਰ ਆ ਉਹ ਦਵਾ ਦਿੱਤੇ। ਇਸੇ ਤਰ੍ਹਾਂ ਤੁਸੀਂ ਪੰਜਾਬ ਨੂੰ ਜਿਹੜਾ ਆ ਉਹ ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦਾ ਜਿਹੜਾ ਦਰਿਆ ਆ ਉਹ ਵਗਾ ਦਿੱਤਾ, ਭ੍ਰਿਸ਼ਟਾਚਾਰ ਬਣਾ ਦਿੱਤਾ ਪੰਜਾਬ ਨੂੰ। ਸੁਖਬੀਰ ਸਿੰਘ ਬਾਦਲ ਤੋਂ ਵੱਧ ਗਰਕਿਆ ਬੰਦਾ ਹੋਰ ਕੌਣ ਹੋ ਸਕਦਾ ਆ? ਹੋਰ ਕਿਹਨੂੰ ਲੱਭਦੇ ਪਏ ਆ ਤੁਸੀਂ ਫਿਰ ਉਹਨੂੰ ਹੀ ਜਿਹੜਾ ਆ ਉਹ ਜਥੇਦਾਰ ਸੁਖਬੀਰ ਸਿੰਘ ਬਾਦਲ ਨੂੰ ਹੀ ਬਣਾ ਦਿਓ ਸਾਰੀ ਸ਼੍ਰੋਮਣੀ ਕਮੇਟੀ ਬਾਦਲ ਜੁੰਡਲੀ ਰਲ ਕੇ। ਸੁਖਬੀਰ ਸਿੰਘ ਬਾਦਲ ਖੁਦ ਆਪ ਹੀ ਐਲਾਨ ਕਰ ਦੇਵੇ, ਉਹ ਸੁਖਬੀਰ ਸਿੰਘ ਬਾਦਲ ਕਵੇ ਕਿ ਉਹੀ ਤਖਤਾਂ ਦਾ ਜਥੇਦਾਰ ਵੀ ਉਹੀ ਆ ਤੇ ਅਕਾਲੀ ਦਲ ਦਾ ਪ੍ਰਧਾਨ ਵੀ ਉਹੀ ਆ ਤੇ ਸ਼੍ਰੋਮਣੀ ਕਮੇਟੀ ਦਾ ਵੀ ਪ੍ਰਧਾਨ ਉਹੀ ਆ।